ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਨੂੰ ਕਰਾਉਣ ਜਾ ਰਿਹਾ ਹਾਂ ਵਰਖਾ ਰੁੱਤ ਦੇ ਉੱਤੇ ਇਹ essay, ਜੋ ਕਿ ਪੰਜਾਬੀ ਵਿੱਚ ਹੈ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸਟਾਰਟ। ਵਰਖਾ ਰੁੱਤ ਗਰਮੀ ਦੀ ਰੁੱਤ ਪਿੱਛੋਂ ਆਉਂਦੀ ਹੈ। ਰੁੱਤ ਭਾਰਤ ਵਿੱਚ ਸਾਉਣ ਅਤੇ ਭਾਦੋਂ ਮਹੀਨੇ ਵਿੱਚ ਆ ਜਾਂਦੀ ਹੈ। ਵਰਖਾ ਰੁੱਤ ਗਰਮੀ ਤੋਂ ਰਾਹਤ ਮਿਲਦੀ ਹੈ। ਵਰਖਾ ਰੁੱਤ ਮਨੁੱਖੀ ਜੀਵਨ ਵਿੱਚ ਬਹੁਤ ਮਹੱਤਵਪੂਰਨ ਹੈ। ਵਰਖਾ ਰੁੱਤ ਵਿੱਚ ਮੌਸਮ ਸੁਹਾਵਣਾ ਹੋ ਜਾਂਦਾ ਹੈ। ਮਨੁੱਖ ਦੇ ਨਾਲ ਨਾਲ ਕੁਦਰਤ ਨੂੰ ਵੀ ਵਰਖਾ ਦਾ ਇੰਤਜ਼ਾਰ ਰਹਿੰਦਾ ਹੈ। ਵਰਖਾ ਰੁੱਤ ਵਿੱਚ ਅਸਮਾਨ ਵਿੱਚ ਬੱਦਲ ਛਾਏ ਰਹਿੰਦੇ ਹਨ। ਚਾਰੇ ਪਾਸੇ ਹਰਿਆਲੀ ਛਾ ਜਾਂਦੀ ਹੈ। ਵਾਤਾਵਰਨ ਤਾਜ਼ਗੀ ਅਤੇ ਹਰਿਆਲੀ ਨਾਲ ਭਰ ਜਾਂਦਾ ਹੈ। ਫਲਾਂ ਵਿੱਚ ਰਸ ਭਰ ਜਾਂਦਾ ਹੈ। ਘਰਾਂ ਵਿੱਚ ਖੀਰ ਪੂੜੇ ਬਣਾਏ ਜਾਂਦੇ ਹਨ। ਬੱਚੇ ਮੀਂਹ ਦੇ ਪਾਣੀ ਵਿੱਚ ਨਹਾਉਂਦੇ ਹਨ ਅਤੇ ਮਸਤੀ ਕਰਦੇ ਹਨ। ਵਰਖਾ ਰੁੱਤ ਵਿੱਚ ਕੁਦਰਤ ਨਿਖਰੀ ਨਿਖਰੀ ਅਤੇ ਸਾਫ਼ ਆਕਰਸ਼ਕ ਲੱਗਦੀ ਹੈ।
ਕਿਸਾਨਾਂ ਲਈ ਵੀ ਵਰਖਾ ਰੁੱਤ ਫਾਇਦੇਮੰਦ ਹੈ। ਨਦੀਆਂ, ਤਲਾਬ, ਖੂਹ ਸਭ ਪਾਣੀ ਨਾਲ ਭਰ ਜਾਂਦੇ ਹਨ। ਇਸ ਲਈ ਵਰਖਾ ਰੁੱਤ ਨੂੰ ਰੁੱਤਾਂ ਦੀ ਰਾਣੀ ਕਿਹਾ ਜਾਂਦਾ ਹੈ। ਸੋ ਫਰੈਂਡਸ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।